Nishkaram Seva Society ਨੇ Baba Jeevan Singh ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਪੱਚੀਵਾਂ Chetna March ਕੀਤਾ ਹੈ। ਸ਼੍ਰੀ Akal Takht Sahib ਜੀ ਤੋਂ ਅਰਦਾਸ ਕਰਕੇ ਸ਼੍ਰੀ Guru Granth Sahib ਜੀ ਦੀ ਛਤਰ ਛਾਇਆ ਹੇਠ ਅਤੇ Panj Pyaryan ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਰਵਾਨਾ ਕੀਤਾ ਗਿਆ। ਇਸ ਮੌਕੇ ਤੇ Sri Harmandir Sahib ਦੇ ਮੈਨੇਜਰ ਨਰਿੰਦਰ ਸਿੰਘ, ਪਰਿਕਰਮਾ ਇੰਚਾਰਜ ਗੁਰਵੇਲ ਮਲਕੀਤ ਸਿੰਘ, ਹਰਪ੍ਰੀਤ ਸਿੰਘ ਸਮੇਤ ਵੱਡੀ ਗਿਣਤੀ ਤੇ ਸੰਗਤਾਂ ਹਾਜ਼ਰ ਸਨ। ਇਹ ਪੱਚੀਵਾਂ Chetna March ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਸ਼ਰੀਫਗੜ੍ਹ ਢਾਹੜ ਦੇ ਪਿੰਡਾਂ ਰਾਹੀਂ ਰਾਤਰੀ ਗੁਰਦੁਆਰਾ ਨੌਵੀਂ ਪਾਤਸ਼ਾਹੀ ਤਿਰਾਵੜੀ ਵਿਖੇ ਸੰਗਤਾਂ ਵਿਸ਼ਰਾਮ ਕਰਨਗੀਆਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਮਰ Shaheed Baba Jeevan Singh ਜੀ ਦਾ ਤਿੰਨ ਸੌ ਤਰੇਹਠਵਾਂ ਜਨਮ ਦਿਹਾੜਾ ਅਸੀਂ ਹਰ ਸਾਲ ਦੀ ਤਰ੍ਹਾਂ ਹੁਣ ਵੀ ਇੱਥੋਂ ਸ੍ਰੀ Akal Takht Sahib ਤੋਂ ਨਗਰ ਕੀਰਤਨ ਕੱਢ ਕੇ ਲੈ ਕੇ ਜਾ ਰਹੇ ਹਾਂ। ਇਹ ਅਸੀਂ ਪੰਜ ਤਰੀਕ ਨੂੰ ਗੁਰਦੁਆਰਾ ਸੀਸਗੰਜ ਦਿੱਲੀ ਵਿਖੇ ਪਹੁੰਚਾਂਗੇ ਉੱਥੇ, ਕਿਉਂਕਿ ਸਾਨੂੰ ਇਹ ਪੱਚੀ ਸਾਲ ਇਹ ਨਗਰ ਕੀਰਤਨ ਲੈ ਕੇ ਜਾਂਦਿਆਂ ਨੂੰ ਦਿੱਲੀ ਹੋ ਗਏ ਨੇ, ਤੇ ਅਸੀਂ ਇਹੋ ਹੀ ਸੰਗਤਾਂ ਅੱਗੇ, ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਇਹੋ ਹੀ ਕਿ ਮਹਾਰਾਜ ਸੱਚਾ ਪਾਤਸ਼ਾਹ ਇਸਾਂ ਹੀ ਸਾਨੂੰ ਉਦਮ ਦਿੰਦਾ ਰਹੀਂ ਤੇ ਅਸੀਂ ਤੇਰੇ ਨਗਰ ਕੀਰਤਨ ਲੈ ਕੇ ਜਾਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਚਲੋ ਚਲੋ।